ਜਿੰਦਾਬਾਦ, ਜਿੰਦਾਬਾਦ। ਹਮਦਰਦ ਸਾਹਿਬ ਸਰਕਾਰ ਦੀ, ਮਾਨ ਸਰਕਾਰ ਦੀ ਹੋਵੇਗੀ। ਇੰਨੇ ਲਫ਼ਜ਼ਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਬਹੁਤ ਬਹੁਤ ਧੰਨਵਾਦ ਜੋਗਿੰਦਰ ਸਿੰਘ ਕੁੰਦਰਾ ਸਾਹਿਬ ਦਾ। ਸਵਾਗਤ ਕਰਦੇ ਹਾਂ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਦਾ ਇਹ ਰੋਸ ਦਾ ਪ੍ਰਗਟਾਵਾ ਕਮ ਰੋਸ ਮਾਰਚ ਉਹਦਾ ਯਤਨ ਕੀਤਾ ਜਾ ਰਿਹਾ ਹੈ।
ਜਿੰਨੀਆਂ ਵੀ ਇੱਥੇ ਮੌਜੂਦ ਸ਼ਖਸੀਅਤਾਂ ਪਹੁੰਚੀਆਂ ਨੇ, ਸਾਰੇ ਸਤਿਕਾਰਯੋਗ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਸਮਸਤ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਜਿਹੜੇ ਕਿ ਛੋਟੇ ਸੱਦੇ ਦੇ ਇੱਥੇ ਪਹੁੰਚੇ ਨੇ। ਅੱਜ ਜਿਹੜਾ ਸਾਡੇ ਇਕੱਠੇ ਹੋਣ ਦਾ ਮਕਸਦ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਜ਼ਬਰ ਮੌਜੂਦਾ ਸਰਕਾਰ ਵੱਲੋਂ ਇੱਕ ਪੰਜਾਬ ਦੀ, ਪੰਜਾਬੀਅਤ ਦੀ, ਪੰਜਾਬੀਆਂ ਦੀ ਸੱਚੀ ਸੁੱਚੀ ਤੇ ਨਿਧੜਕ ਆਵਾਜ਼ ਨੂੰ ਦਬਾਉਣ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਹੈ, ਉਸ ਦੇ ਖਿਲਾਫ ਅਸੀਂ ਸਾਰੇ ਇਕੱਠੇ ਹੋਏ ਹਾਂ। ਮੈਂ ਸਮਸਤ ਅਜੀਤ ਅਖਬਾਰ ਦੇ ਪ- ਪੱਤਰਕਾਰ ਭਾਈਚਾਰੇ ਨੂੰ, ਜਾਸੂਰਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਸਾਡੀ ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਸਾਢੇ ਚਾਰ ਸੌ ਜ਼ਿਲ੍ਹੇ ਦੇ ਪੱਤਰਕਾਰਾਂ ਦੀ ਨੁਮਾਇੰਦਗੀ ਕਰਦੀ ਹੈ ਕਿ ਅਸੀਂ ਸਾਰਾ ਸਾਡਾ ਸਮਸਤ ਪੱਤਰਕਾਰ ਭਾਈਚਾਰਾ ਜ਼ਿਲ੍ਹੇ ਦਾ ਚੱਟਾਨ ਵਾਂਗੂ ਅਜੀਤ ਅਖਬਾਰ ਦੇ ਨਾਲ ਖੜਾ ਹੈ ਤੇ ਖੜਾ ਰਹੇਗਾ। ਇਹ ਅੱਜ ਜਿਹੜਾ ਛੋਟਾ ਜਿਹਾ ਇੱਕ ਪ੍ਰਦਰਸ਼ਨ ਹੈ, ਇਹ ਇੱਕ ਵੱਡਾ ਰੂਪ ਇਖਤਿਆਰ ਕਰ ਸਕਦਾ ਹੈ ਕਿ ਜਿਹੜਾ ਝੂਠਾ ਪਰਚਾ ਦਰਜ ਕੀਤਾ ਗਿਆ ਹੈ, ਜੇ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਹੀ ਇਹ ਪਰਚਾ ਰੱਦ ਨਾ ਕੀਤਾ ਗਿਆ ਤਾਂ ਇੱਕ ਵੱਡਾ ਵਿਸ਼ਾਲ ਪ੍ਰਚੰਡ ਰੂਪ ਜਿਹੜਾ ਹੈ ਉਹ ਪੱਤਰਕਾਰ ਭਾਈਚਾਰੇ ਦਾ ਵੇਖਣ ਨੂੰ ਮਿਲ ਸਕਦਾ ਹੈ। ਮੌਜੂਦਾ ਸਰਕਾਰ ਨੂੰ ਇੱਕ ਚੇਤਾਵਨੀ ਇਸ ਨੂੰ ਸਮਝਿਆ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੰਨਾ ਭਿਆਨਕ ਹੋ ਸਕਦਾ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿੰਨੇ ਵੀ ਇੱਥੇ ਅ, ਵੀਰ ਸਾਡੇ ਪਹੁੰਚੇ ਨੇ, ਉਹ ਅਗਾਂਹ ਵੀ ਇਸੇ ਤਰੀਕੇ ਨਾਲ ਜਿੰਨੀਆਂ ਵੀ ਸਿਆਸੀ ਸ਼ਖਸੀਅਤਾਂ ਨੇ, ਜਿੰਨੇ ਵੀ ਅਹ, ਧਾਰਮਿਕ ਸ਼ਖਸੀਅਤਾਂ ਨੇ, ਜਿੰਨੇ ਵੀ ਪੱਤਰਕਾਰ ਭਾਈਚਾਰਾ ਹੈ, ਉਹ ਇਸੇ ਤਰੀਕੇ ਨਾਲ ਸਾਡਾ ਸਾਥ ਦਿੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇੱਥੇ ਜਿਸ ਕਾਰਨ ਕਰਕੇ ਇਕੱਤਰ ਹੋਏ ਆ, ਤੁਸੀਂ ਸਾਰੇ ਉਸ ਤੋਂ ਜਾਣੂ ਹੋ, ਕਿਉਂਕਿ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਇਸ ਭਗਵੰਤ ਸਰ- ਭਗਵੰਤ ਮਾਨ ਦੀ ਸਰਕਾਰ ਨੇ ਅਜੀਤ ਦੇ ਉੱਤੇ, ਅਜੀਤ ਸਮੂਹ ਦੇ ਸਾਡੇ ਸੰਪਾਦਕ ਸਾਹਿਬ ਭਾਈ ਭਾਜੀ ਬਰਜਿੰਦਰ ਹਮਦਰਦ ਜੀ ਦੇ ਉੱਤੇ ਜਿਹੜਾ ਨਜਾਇਜ਼ ਤੌਰ ਤੇ ਪਰਚਾ ਦਰਜ ਕੀਤਾ ਹੈ, ਇਹ ਬਹੁਤ ਹੀ ਅਫਸੋਸਨਾਕ ਔਰ ਨਿੰਦਣਯੋਗ ਹੈ। ਅਸੀਂ ਸਾਰੇ ਉਸ ਦੀ ਸਖਤ ਨਿੰਦਾ ਕਰਦੇ ਹਾਂ। ਇਹ ਕੋਈ ਪਹਿਲੀ ਵਾਰ
ਤੇ ਹਾਂਜੀ ਸਰ।
ਦੇਖੋ, ਪੰਜਾਬ, ਪੰਜਾਬੀਅਤ ਤੇ ਪੰਜਾਬੀਆਂ ਦੀ ਜਿਹੜੀ ਨਿਧੜਕ ਆਵਾਜ਼ ਹੈ, ਬੁਲੰਦ ਆਵਾਜ਼ ਹੈ, ਸੱਚੀ ਸੁੱਚੀ ਆਵਾਜ਼ ਹੈ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਖਿਲਾਫ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਪ੍ਰਦਰਸ਼ਨ ਦਾ ਮੁੱਖ ਮਕਸਦ ਇਹੀ ਹੈ ਕਿ ਜਿਹੜੇ ਮੁੱਖ ਸੰਪਾਦਕ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ, ਉਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਪੀਸਫੁਲ ਪ੍ਰੋਟੈਸਟ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਡਾਕਟਰ ਬਰਜਿੰਦਰ ਸਿੰਘ ਹਮਦਰਦ ਦੇ ਖਿਲਾਫ ਪਹਿਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਦਬਾਇਆ ਜਾਏ, ਇਸ਼ਤਿਹਾਰ ਬੰਦ ਕੀਤੇ ਗਏ, ਬੜਾ ਕੁਝ ਕੀਤਾ ਗਿਆ, ਪਰ ਉਹ ਨਹੀਂ ਦੱਬੇ। ਹੁਣ ਜਿਹੜਾ ਲਾਸਟ ਉਹਨਾਂ ਨੇ ਹਥਿਆਰ ਇਹ ਵਰਤ ਲਿਆ ਕਿ ਹੁਣ ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ। ਸਮੂਹ ਪੱਤਰਕਾਰ ਭਾਈਚਾਰਾ ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਇੱਥੇ ਇਕੱਠਾ ਹੋਇਆ। ਅਜੀਤ ਅਖਬਾਰ ਅਦਾਰਾ ਜਿਹੜਾ ਉਸਦੇ ਸਮੂਹ ਪੱਤਰਕਾਰ ਜ਼ਿਲ੍ਹੇ ਦੇ ਉਹ ਇੱਥੇ ਇਕੱਠੇ ਹੋਏ ਨੇ। ਅਹ ਸਮੁੱਚੀਆਂ ਧਾਰਮਿਕ ਤੇ ਸਿਆਸੀ ਸ਼ਖਸੀਅਤਾਂ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ ਨੇ, ਸਾਰਿਆਂ ਨੇ ਇੱਕ ਆਵਾਜ਼ ਨਾਲ ਮੰਗ ਕੀਤੀ ਹੈ ਕਿ ਇਹ ਜਿਹੜਾ ਰੱਦ ਕੀਤਾ ਗਿਆ ਪਰਚਾ ਹੈ, ਇਸ ਨੂੰ ਇਹ ਜਿਹੜਾ ਦਰਜ ਕੀਤਾ ਗਿਆ ਪਰਚਾ ਹੈ, ਇਸ ਨੂੰ ਤੁਰੰਤ ਰੱਦ ਕੀਤਾ ਜਾਵੇ, ਨਹੀਂ ਤੇ ਜਿਹੜਾ ਅੰਦੋਲਨ ਅੱਜ ਸ਼ੁਰੂ ਹੋਇਆ ਹੈ ਇਹ ਹੋਰ ਤਿੱਖਾ ਹੋ ਸਕਦਾ।
ਪ੍ਰਧਾਨ ਜੀ, ਰੀਜ਼ਨ ਕੀ ਸੀ ਪਰਚਾ ਦਰਜ ਕਰਨ ਦਾ? ਕੀ ਇਹ ਸਰਕਾਰਾਂ ਦੇ?
ਦੇਖੋ, ਸਿੰਪਲ ਜੀ ਗੱਲ ਹੈ ਕਿ ਜਿਹੜੀ
ਸਰ, ਆਪ ਜੀ ਨੂੰ ਪੱਤਰਕਾਰ ਸਾਥੀਓ ਪਤਾ ਹੀ ਹੈ, ਪਿਛਲੀ ਦਿਨੀ ਵਿਜੀਲੈਂਸ ਵੱਲੋਂ ਪੰਜਾਬ ਦੀ ਸਰਕਾਰ ਤੇ ਦੀ ਸ਼ਹਿ ਤੇ ਅਜੀਤ ਅਖਬਾਰ ਦੇ ਮੁੱਖ ਸੰਪਾਦਕ ਡਾਕਟਰ ਹਮਦਰਦ ਜਿਹਦੇ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਵਾ, ਜੋ ਕਿ ਸ਼ਾਡਾ ਪ੍ਰੈਸ ਵੈਲਫੇਅਰ ਸੁਸਾਇਟੀ ਜਿਹੜੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਆ ਤੇ ਵਿਸ਼ਵਾਸ ਦਿਵਾਉਂਦੀ ਹੈ ਕਿ ਪੰਜਾਬ ਦਾ ਸਮੂਹ ਪੱਤਰਕਾਰ ਭਾਈਚਾਰਾ ਡਾਕਟਰ ਹਮਦਰਦ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਵਾ। ਜੋ ਪੰਜਾਬ ਸਰਕਾਰ ਦੇ ਮੁੱਖ ਸੌਰੀ ਪੰਜਾਬ ਸਰਕਾਰ ਵੱਲੋਂ ਜੋ ਇਹ ਜਿਹੜੀ ਅਣਘੋਣੀ ਹਰਕਤ ਕੀਤੀ ਗਈ ਆ, ਬਹੁਤ ਮੰਦਭਾਗੀ ਗੱਲ ਆ। ਵੇਖੋ ਜੀ, ਡਾਕਟਰ ਹਮਦਰਦ ਜੀ ਜਿਹੜੇ ਇੱਕ ਇਮਾਨਦਾਰ ਬੇਦਾਗ ਇਨਸਾਨ ਹਨ, ਉਹਨਾਂ ਪੰਜਾਬ ਤੇ ਪੰਜਾਬੀਅਤ ਦੀ ਅੱਜ ਤੱਕ ਸੇਵਾ ਕੀਤੀ ਆ, ਕਿਸੇ ਦੇ ਨਾਲ ਕੋਈ ਐਸੇ ਤੱਕ ਵਿਤਕਰਾ ਨਹੀਂ ਕੀਤਾ ਗਿਆ। ਵੇਖੋ, ਭਗਵੰਤ ਮਾਨ ਅੱਜ ਮੁੱਖ ਮੰਤਰੀ ਦੀ ਕੁਰਸੀ ਤੇ ਬਹਿ ਕੇ ਇੱਕ ਮੀਡੀਆ ਨੂੰ ਦਬਾ ਰਿਹਾ ਵਾ। ਇਹਦੇ ਨਾਲ ਮੀਡੀਆ ਨਾ ਅੱਗੇ ਦੱਬਿਆ ਤੇ ਨਾ ਦੱਬੇਗਾ। ਕਿਉਂ ਜਿਹੜੇ ਸਰਕਾਰ ਅੱਜ ਬਾਨਵੇਂ ਐਮਐਲਏ ਲਈ ਫਿਰਦਾ ਵਾ, ਇਸੇ ਮੀਡੀਆ ਦੀ ਬਦੌਲਤ ਹੀ ਲਈ ਫਿਰ ਰਿਹਾ ਵਾ। ਤੇ ਮੈਂ ਇਹਨੂੰ ਚੇਤਾਵਨੀ ਦੇਣਾ, ਜੋ ਸਰਦਾਰ ਬਰਜਿੰਦਰ ਸਿੰਘ ਹਮਦਰਦ ਜੀ ਦੇ ਖਿਲਾਫ ਝੂਠੀ ਐਫ ਆਈ ਆਰ ਦਰਜ ਜਿਹੜੀ ਕੀਤੀ ਹੈ, ਤੁਰੰਤ ਰੱਦ ਕੀਤੀ ਜਾਵੇ। ਅਗਰ ਜੇ ਇਹਨੇ ਰੱਦ ਨਾ ਕੀਤੀ, ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹਦੇ ਖਿਲਾਫ ਜਿਹੜੇ ਆ ਰੋਸ ਪ੍ਰਦਰਸ਼ਨ ਵੱਡੇ ਲੈਵਲ ਤੇ ਕੀਤਾ ਜਾਏਗਾ।
ਅੱਜ ਕੀ ਕੀਤਾ ਜਾ ਰਿਹਾ ਤੁਹਾਡੇ?
ਅਗਲੀ ਰਣਨੀਤੀ ਇਹ ਵੀ ਟਾਈਮ ਦਿੱਤਾ ਗਿਆ ਇਹਨਾਂ ਨੂੰ। ਮਾਨਯੋਗ ਅਜੀਤ ਅਖਬਾਰ ਦੇ ਜਿਹੜੇ ਜ਼ਿਲ੍ਹਾ ਇੰਚਾਰਜ ਨੇ ਸਾਡੇ ਅੰਮ੍ਰਿਤਸਰ ਤੋਂ ਜਸਵੰਤ ਭਾਜੀ ਜੀ, ਉਹਨਾਂ ਦੀ ਅਗਵਾਈ ਦੇ ਹੇਠ ਅੱਜ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਖਿਲਾਫ ਕੀਤਾ ਗਿਆ ਤੇ ਉਹਨਾਂ ਨੇ ਕੁਝ ਸਮਾਂ ਦਿੱਤਾ ਵਾ, ਜੋ ਟਾਈਮ ਦੇ ਵਿੱਚ ਜੇ ਐਫ ਆਈ ਆਰ ਰੱਦ ਨਹੀਂ ਕਰਦੇ ਤੇ ਸਾਡੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਪੁਤਲੇ ਫੂਕੇ ਜਾਣਗੇ। ਧੰਨਵਾਦ।
ਭਾਈਚਾਰਾ ਲਾਈਏ ਅਰਥੀ ਫੂਕ ਮੁਜ਼ਾਹਰਾ ਕੀਤਾ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤਾਨਾਸ਼ਾਹੀ ਅਪਣਾਈ ਗਈ ਹੈ, ਉਸ ਦਾ ਪੁਰਜ਼ੋਰ ਵਿਰੋਧ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਹੋ ਰਿਹਾ ਹੈ। ਅਜਿਹੇ ਹਮਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਇਸੇ ਤਰ੍ਹਾਂ ਹੀ ਪੱਤਰਕਾਰ ਭਾਈਚਾਰਾ ਏਕਤਾ ਦੇ ਵਿੱਚ ਹੈ। ਜਿੰਨੇ ਵੀ ਲੋਕ ਆਏ ਨੇ, ਸਾਡਾ ਧੰਨਵਾਦ। ਜੋ ਅੰਤਿਮ ਰਸਮਾਂ ਭਗਵੰਤ ਮਾਨ ਦੀਆਂ ਕੀਤੀਆਂ ਜਾ ਰਹੀਆਂ ਨੇ, ਸੋ ਸਭ ਨੇ ਇਹ ਰਸਮਾਂ।